ਜਦੋਂ ਕ੍ਰਿਕਟ ਦਾ ਨਾਮ ਆਉਂਦਾ ਹੈ ਤਾਂ ਹਰ ਕੋਈ ਦੀਵਾਨਾ ਹੋ ਜਾਂਦਾ ਹੈ ਤੇ ਉਹਦੇ ਨਾਲ ਹੀ ਜੇਕਰ ਸੈਲੀਬ੍ਰਿਟੀ ਦਾ ਨਾਮ ਜੁੜ ਜਾਂਦਾ ਹੈ ਤਾਂ ਉਹ ਦੀਵਾਨਾਪਨ ਕਿਤੇ ਨਾ ਕਿਤੇ ਦੁੱਗਣਾ ਹੋ ਜਾਂਦਾ ਹੈ। ਜਾਂ ਅਸੀਂ ਗੱਲ ਕਰ ਰਹੇ ਹਾਂ ਸੀ ਸੀ ਐਲ ਦੀ, ਸੈਲੀਬ੍ਰਿਟੀ ਕ੍ਰਿਕਟ ਲੀਗ ਦੀ, ਜਿਹੜੇ ਕਿ ਮੈਚ ਨੇ ਉਹ ਸ਼ੁਰੂ ਹੋਏ ਹੋਏ ਨੇ ਤੇ ਅੱਜ ਦਾ ਮੈਚ ਜਿਹੜਾ ਹੈ ਉਹ ਮੋਹਾਲੀ ਦੇ ਵਿੱਚ ਹੈ। ਤਸਵੀਰਾਂ ਤੁਹਾਨੂੰ ਸਟੇਡੀਅਮ ਦੀਆਂ ਦਿਖਾ ਦਿੰਦੇ ਹਾਂ। ਦੋਨੋਂ ਟੀਮਾਂ ਇੱਥੇ ਪਹੁੰਚ ਚੁੱਕੀਆਂ ਨੇ, ਦਰਸ਼ਕ ਇੱਥੇ ਪਹੁੰਚ ਚੁੱਕੇ ਨੇ ਤੇ ਕੁਝ ਸਮੇਂ ਦੇ ਵਿੱਚ ਮੈਚ ਜਿਹੜਾ ਉਹ ਸ਼ੁਰੂ ਹੋ ਜਾਏਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮੋਹਾਲੀ ਦੇ ਸਟੇਡੀਅਮ ਦੇ ਵਿੱਚ ਪੰਜਾਬ ਦੇ ਸ਼ੇਰ ਤੇ ਬੈਂਗਲੁਰੂ ਟਾਈਗਰਸ ਦੇ ਵਿੱਚ ਜਿਹੜਾ ਮੁਕਾਬਲਾ ਉਹ ਹੋਣਾ ਹੈ ਤੇ ਦੋਨਾਂ ਟੀਮਾਂ ਨੇ ਆਪਣੀ ਕਮਰ ਜਿਹੜੀ ਹੈ ਉਹ ਕੱਸੀ ਹੋਈ ਹੈ ਤੇ ਕੁਝ ਹੀ ਸਮੇਂ ਦੇ ਵਿੱਚ ਮੈਚ ਜਿਹੜਾ ਉਹ ਸ਼ੁਰੂ ਹੋ ਜਾਵੇਗਾ। ਅ, ਗੱਲ ਕਰੀਏ ਜੇਕਰ ਪੰਜਾਬ ਦੇ ਸ਼ੇਰਾਂ ਦੀ ਤਾਂ ਅਕਸਰ ਹੀ ਕਹਿੰਦੇ ਨਜ਼ਰ ਆਏ ਸੀ ਕਿ ਅਸੀਂ ਇਸ ਵਾਰ ਇਹ ਸੀ ਸੀ ਐਲ ਦੀ ਟਰੋਫੀ ਜਿਹੜੀ ਹੈ ਉਹ ਪੰਜਾਬ ਦੇ ਨਾਮ ਕਰਨੀ ਹੈ। ਇਸ ਦੇ ਵਿੱਚ ਪੰਜਾਬ ਦੇ ਤਮਾਮ ਉਹ ਅ, ਸ਼ਖਸੀਅਤਾਂ, ਨਾਮਵਰ ਸ਼ਖਸੀਅਤਾਂ ਨੇ ਸ਼ਾਮਿਲ ਨੇ, ਅ, ਫਿਰ ਚਾਹੇ ਪੰਜਾਬ ਦੇ ਕਲਾਕਾਰ ਹੋਣ ਜਾਂ ਫਿਰ ਪੰਜਾਬ ਦੇ ਅਦਾਕਾਰ ਹੋਣ, ਤਾਂ ਅ, ਹਾਰਡੀ ਸੰਧੂ ਹੋਣ, ਬਿੰਨੂ ਢਿੱਲੋਂ ਹੋਣ, ਗੁਰਪ੍ਰੀਤ ਘੁੱਗੀ ਹੋਣ, ਸਭ ਦੇ ਚਹੇਤੇ। ਅ, ਜੇ ਗਾਇਕ ਦੀ ਗੱਲ ਕਰੀਏ ਤਾਂ ਅ, ਜੱਸੀ ਗਿੱਲ ਹੋਏ, ਬੱਬਲ ਰਾਏ ਹੋਣ, ਨਿੰਜਾ ਹੋਏ, ਤਾਂ ਇਹ ਤਮਾਮ ਜਿਹੜੇ ਪਲੇਅਰਸ ਨੇ ਉਹ ਪੰਜਾਬ ਦੇ ਸ਼ੇਰ ਟੀਮ ਦੇ ਵਿੱਚ ਨੇ ਤੇ ਅ, ਕੁਝ ਹੀ ਸਮੇਂ ਦੇ ਵਿੱਚ ਮੈਚ ਜਿਹੜਾ ਸ਼ੁਰੂ ਹੋਏਗਾ। ਜਿੱਥੇ ਪੰਜਾਬੀਆਂ ਨੂੰ ਇਹਨਾਂ ਪੰਜਾਬ ਦੇ ਸ਼ੇਰਾਂ ਤੋਂ ਬਹੁਤ ਉਮੀਦਾਂ ਨੇ, ਉਸੇ ਤਰੀਕੇ ਦੇ ਨਾਲ ਇਹਨਾਂ ਪੰਜਾਬ ਦੇ ਸ਼ੇਰਾਂ ਨੂੰ ਵੀ ਆਪਣੇ ਆਪ ਤੋਂ ਉਮੀਦ ਹੈ ਕਿ ਉਹ ਇਹ ਟਰੋਫੀ ਜਿਹੜੀ ਹੈ ਆਪਣੇ ਨਾਮ ਕਰਨਗੇ।